ਅੱਜ ਪਿੰਡ ਲੋਹਗੜ੍ਹ ਵਿਖੇ, ਜ਼ਿਲ੍ਹਾ ਲੁਧਿਆਣਾ, ਸਰਕਾਰੀ ਪ੍ਰਾਇਮਰੀ ਸਕੂਲ ਲੋਹਗੜ੍ਹ ਵਿਖੇ ਚੜ੍ਹਦੀ ਕਲਾ ਸੇਵਾ ਸੋਸਾਇਟੀ ਵੱਲੋਂ ਇੱਥੋਂ ਦੇ ਬੱਚਿਆਂ ਨੂੰ ਪੈਰਾਂ ਵਿੱਚ ਬੂਟ ਪਾਏ ਗਏ, ਬੂਟਾਂ ਦੀ ਸੇਵਾ ਕੀਤੀ ਗਈ ਅਤੇ ਇੱਥੇ ਦੇ ਬੱਚੇ ਵੀ ਬੜੇ ਖੁਸ਼ ਹੋਏ ਅਤੇ ਇੱਥੋਂ ਦੇ ਅਧਿਆਪਕਾਂ ਨੇ ਵੀ ਇਹਨਾਂ ਸੁਸਾਇਟੀ ਦਾ ਧੰਨਵਾਦ ਕੀਤਾ। ਇਸ ਸੁਸਾਇਟੀ ਨੂੰ ਚਲਾਉਣ ਵਾਲੇ ਜੋ ਪਹਿਲਾਂ ਕਈ ਪੰਜ ਸਾਲਾਂ ਚੱਲ ਰਹੀ ਹੈ, ਇਹਦੀ ਸ਼ੁਰੂਆਤ ਜਦੋਂ ਹੋਈ ਸੀਗੀ ਤਾਂ ਸੁਖਦੀਪ ਸਿੰਘ ਨੀਟੂ ਅਤੇ ਅਮਨਦੀਪ ਕੌਰ ਜੀ ਨੇ ਕੀਤੀ ਸੀ, ਜੋ ਅੱਜ ਵੀ ਚੜ੍ਹਦੀ ਕਲਾ ਸੁਸਾਇਟੀ ਦਾ ਭਰਪੂਰ ਸਾਥ ਦਿੰਦੇ ਨੇ। ਅਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਇਸ ਸੁਸਾਇਟੀ ਵਿੱਚ ਕਾਫੀ ਹੋਰ ਮੈਂਬਰ ਵੀ ਹਨ ਨੇ, ਸਾਥੀ ਵੀ ਹਨ, ਜੋ ਟਾਈਮ ਟਾਈਮ 'ਤੇ ਸਾਥ ਦਿੰਦੇ ਰਹਿੰਦੇ ਹਨ ਆਪਣਾ ਦਸਵੰਧ ਕੱਢ ਕੇ। ਇੱਥੇ ਦੇ ਬੱਚਿਆਂ ਦੇ ਨਹੀਂ ਕਿ ਕਾਫੀ ਬੱਚਿਆਂ ਹੋਰ ਸਕੂਲਾਂ ਵਿ ਕਾਲਜਾਂ ਵਿੱਚ ਵੀ ਵਿੱਚ ਗਰੀਬ ਬੱਚਿਆਂ ਦੇ ਪੈਰਾਂ ਵਿੱਚ ਬੂਟ ਪਾਉਂਦੇ ਹਨ, ਬੂਟ ਦੀ ਸੇਵਾ ਕਰਦੇ ਹਨ, ਤਾਂ ਜੋ ਕੋਈ ਨੰਗੇ ਪੈਰੀਂ ਨਾ ਰਹਿ ਸਕੇ। ਅਤੇ ਬੂਟਾਂ ਦੇ ਨਾਲ ਨਾਲ ਇਹ ਹੋਰ ਵੀ ਕਈ ਸੇਵਾਵਾਂ ਕਰਦੇ ਹਨ, ਕੋਸ਼ਿਸ਼ ਕਰਦੇ ਹਨ ਕਿ ਲੋਕਾਂ ਦੀ ਲੋਕ ਭਲਾਈ ਸੇਵਾ ਕੀਤੀ ਜਾਵੇ। ਔਰ ਇਹ ਦੇ ਸਾਰੀ ਸਾਨੂੰ ਜਾਣਕਾਰੀ ਸਾਨੂੰ ਇੱਥੋਂ ਇਹਨਾਂ ਦੇ ਪ੍ਰਧਾਨ ਮੁੱਖ ਸੇਵਾਦਾਰ ਸਰਦਾਰ ਦਰਬਾਰਾ ਸਿੰਘ ਜੀ ਨੇ ਦਿੱਤੀ ਸੀ। ਆਓ ਹੁਣ ਸੁਣਦੇ ਹਾਂ ਸਰਦਾਰ ਦਰਬਾਰਾ ਸਿੰਘ ਜੀ ਨੂੰ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਬਾਰਾ ਸਿੰਘ ਹੈ ਜੀ।
ਕਿਹੜੀ ਐਨਜੀਓ ਨਾਲ ਸੰਬੰਧ ਰੱਖਦੇ ਹੋ? ਕੀ ਨਾਮ ਹੈ
ਸਾਡੀ ਚੜ੍ਹਦੀਕਲਾ ਸੇਵਾ ਸੋਸਾਇਟੀ ਹੈ ਜੀ, ਐਨਜੀਓ ਸਾਡੀ, ਪਿੰਡ ਲੋਹਗੜ੍ਹ ਜੀ।
ਪਿੰਡ ਲੋਹਗੜ੍ਹ। ਅੱਜ ਪਿੰਡ ਲੋਹਗੜ੍ਹ ਪ੍ਰਾਇਮਰੀ ਸਕੂਲ 'ਚ ਕੀ ਪ੍ਰੋਗਰਾਮ ਰੱਖਿਆ ਗਿਆ ਜੀ?
ਅਸੀਂ ਸਕੂਲ ਵਾਲੇ ਬੱਚਿਆਂ ਨੂੰ ਬੂਟ ਵੰਡਿਆ ਜੀ ਅੱਜ।
ਅੱਛਾ ਜੀ।
ਤੇ ਸਾਡੀਆਂ ਸੇਵਾਵਾਂ ਪਹਿਲਾਂ ਤੋਂ ਵੀ ਚੱਲਦੀਆਂ ਆਉਂਦੀਆਂ ਨੇ, ਅਸੀਂ ਬੱਚਿਆਂ ਨੂੰ ਬੂਟ ਦਿੰਦੇ ਹਾਂ ਤੇ ਜਦੋਂ ਜਿੱਦਾਂ ਕਿ ਆਪਣੇ ਪਹਿਲਾਂ ਤੋਂ ਵੀ ਅਸੀਂ ਕੋਈ ਵੀ ਲੋੜਵੰਦ ਬੱਚਾ ਸਾਨੂੰ ਉਹਨਾਂ ਨੂੰ ਅਸੀਂ ਬੂਟ ਪ੍ਰੋਵਾਈਡ ਕਰਵਾਉਂਦੇ ਹਾਂ।
ਇਹ ਸੰਸਥਾ ਕਦੋਂ ਤੋਂ ਕੰਮ ਕਰ ਰਹੀ ਹੈ ਤੇ ਕੀ ਕੀ ਕੰਮ ਕਰ ਰਹੀ ਹੈ ਜੀ?
ਅਸੀਂ ਇਹ ਐਨਜੀਓ ਸਾਡੀ ਪਿਛਲੇ ਪੰਜ ਸਾਲਾਂ ਤੋਂ ਸਾਡੀ ਕੰਮ ਕਰੀ ਹੈ ਜੀ।
ਹਾਂਜੀ।
ਜੋ ਵੀ ਸਾਨੂੰ ਬੱਚਾ ਮਿਲਦਾ ਜਾਂ ਕਿਤੇ ਰਸਤੇ ਜਾਂਦਾ ਵੀ ਸਾਨੂੰ ਮਿਲਦਾ ਬੱਚਾ ਨੰਗੇ ਪੈਰੀ ਹੋਵੇ, ਉਹਨੂੰ ਬੂਟ ਚੱਪਲ ਅਸੀਂ ਪ੍ਰੋਵਾਈਡ ਕਰਵਾ ਕੇ ਦਿੰਦੇ ਹਾਂ ਜੀ। ਤੇ ਜੇ ਕਿਤੇ ਮਿਲਦਾ ਸੀ ਉਹਨੂੰ ਬੱਚੇ ਬੱਚਿਆਂ ਨੂੰ ਬੂਟ। ਸਾਡੀ ਐਨਜੀਓ ਦੇ ਵਿੱਚ ਸਾਡੇ ਮੈਂਬਰ ਨੇ ਵਾਹਵਾ ਤਕਰੀਬਨ ਸੌ ਦੇ ਕਰੀਬ ਮੈਂਬਰ ਆ ਜੀ।
ਅੱਛਾ ਜੀ।
ਤੇ ਸਾਨੂੰ ਸਾਰੇ ਮੈਂਬਰਾਂ ਦਾ ਬਹੁਤ ਵਧੀਆ ਸਹਿਯੋਗ ਮਿਲਦਾ
ਇਹ ਇਹ ਜਿਹੜੀ ਐਨਜੀਓ ਇਕੱਲੇ ਬੂਟਾਂ ਤਾਂ ਇਹ ਯਾਨੀ ਕਿ ਚੱਪਲਾਂ ਪੈਰੀ ਪੈਰੀ ਢੱਕਦੀ ਹੈ, ਕੁਛ ਹੋਰ ਵੀ ਕਰਦੀ ਹੈ?
ਅਸੀਂ ਫਿਲਹਾਲ ਤਾਂ ਜੀ ਬੱਚਿਆਂ ਨੂੰ ਬੂਟ ਤੇ ਚੱਪਲਾਂ ਜਾਂ ਕਾਪੀਆਂ ਕਿਤਾਬਾਂ, ਯਾਨੀ ਕਾਪੀਆਂ ਹੋ ਗਈਆਂ, ਪੈਨ ਪੈਨਸਲਾਂ, ਇਹ ਪ੍ਰੋਵਾਈਡ ਕਰਨੇ ਆ। ਬਾਕੀ ਸਾਡੀ ਭਵਿੱਖ ਵਿੱਚ ਇਹ ਵੀ ਆ ਵੀ ਅਸੀਂ ਅੱਗੇ ਤੋਂ ਵੀ ਹੋਰ ਵੀ ਇਹਨੂੰ ਥੋੜ੍ਹਾ ਜਿਹਾ ਅੱਗੇ ਵਧਾ ਕੇ ਅਸੀਂ ਤੇ ਹੋਰ ਵੀ ਕੁਝ ਕਰਨਾ ਚਾਹੁੰਦੇ ਹਾਂ ਜੀ।
ਤੇ ਕੋਈ ਸ- ਆਪਣੀ ਸਿੱਖੀ ਲਈ ਜਾਂ ਕੁਛ ਆਪਣਾ ਕੁਛ ਹੋਰ ਕ- ਕਰਨਾ ਚਾਹੁੰਦੇ ਬੱਚਿਆਂ ਕੁਛ ਹੋਰ?
ਸਿੱਖੀ ਦੇ ਸੰਬੰਧ ਵਿੱਚ ਅਸੀਂ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਚਾਹੁੰਦੇ ਹਾਂ ਤੇ ਇਹਦੇ ਵਿੱਚ ਅਸੀਂ ਕਰਵਾਵਾਂਗੇ ਜੀ, ਇਹਨਾਂ ਦੇ ਛੋਟੇ ਮੁਕਾਬਲੇ ਕਰਾਂਗੇ, ਗੁਰਬਾਣੀ ਦੇ ਮੁਕਾਬਲੇ ਜੀ।
ਅੱਛਾ ਜੀ।
ਇਹ ਸਾਡਾ ਅਗਲਾ ਟੀਚਾ ਇਹ ਆ ਵੀ ਅਸੀਂ ਅਗਲੀ ਵਾਰ ਗੁਰਬਾਣੀ ਦਾ ਮੁਕਾਬਲਾ ਕਰਵਾ ਕੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ ਜੀ।
ਇਹ ਜਿਹੜੇ ਇਹ ਜਿਹੜੀ ਤੁਹਾਡੀ ਸੰਸਥਾ ਇਕੱਲੀ ਲੋਹਗੜ੍ਹ ਤੱਕ ਸੀਮਤ ਹੈ ਜਾਂ ਜ਼ਿਲ੍ਹੇ ਤੱਕ ਹੈ ਜਾਂ ਕਿੱਥੇ ਤੱਕ ਹੈ ਜੀ ਇਹ?
ਨਹੀਂ, ਫਿਲਹਾਲ ਸਾਰੇ ਆਪ- ਸਾਡੇ ਜਿੰਨੇ ਵੀ ਸਾਡੇ ਨੌਨ ਬੰਦੇ ਨੇ ਪੰਜਾਬ ਦੇ ਵਿੱਚੋਂ, ਟੋਟਲ ਪੰਜਾਬ ਦੇ ਵਿੱਚੋਂ ਸਾਡੇ ਮੈਂਬਰ ਹੈਗੇ ਨੇ, ਦੂਰੋਂ ਲਾਗੇ ਸਾਗੇ, ਦੂਰੋਂ ਨੇੜੇ ਵੀ ਹੈਗੇ ਨੇ ਸਾਡੇ, ਤੇ ਸਾਡੇ ਨੂੰ ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਮਿਲਦਾ ਸਾਨੂੰ। ਸਾਡੇ ਪਿੰਡ ਦੇ ਵਿੱਚ ਐਨ ਆਰ I ਵੀਰ ਨੇ ਸਾਡੇ, ਉਹ ਵੀ ਸਾਡਾ ਬਹੁਤ ਬਹੁਤ ਹੀ ਸਹਿ- ਸਹਿਯੋਗ ਦਿੰਦੇ ਨੇ ਸਾਡੇ ਨਾਲ।
ਇਹ ਅਲੱਗ-ਅਲੱਗ ਸਕੂਲਾਂ 'ਚ ਚੱਲਦਾ ਰਹਿੰਦਾ ਕੰਮ ਜੀ ਇਹ?
ਹਾਂਜੀ, ਫਿਲਹਾਲ ਫਿਲਹਾਲ ਤਕਰੀਬਨ ਸਾਡਾ ਅਲੱਗ-ਅਲੱਗ ਸਕੂਲਾਂ 'ਚ ਚੱਲਦਾ। ਅੱਗੇ ਤੋਂ ਵੀ ਅਸੀਂ ਅਲੱਗ-ਅਲੱਗ ਸਕੂਲਾਂ ਦੇ ਵਿੱਚ ਵੀ ਉਹਨਾਂ ਬੱਚਿਆਂ ਨੂੰ ਬੂਟ ਪ੍ਰੋਵਾਈਡ ਕਰਾਵਾਂਗੇ।